ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਜੀ ਸਾਰੇ ਭਰਾ ਠੀਕ ਠਾਕ ਹੋਣਗੇ। ਜਾਨਵਰ ਪੰਛੀ ਕਿੱਦਾਂ ਜੀ ਸਾਰਿਆਂ ਦੇ? ਠੀਕ ਠਾਕ ਹੀ ਹੋਣਗੇ। ਕੁਝ ਬਰਸਾਤਾਂ ਦੇ ਮੌਸਮ ਦੇ ਵਿੱਚ ਕੁਝ ਵੀਰਾਂ ਦੇ ਜਿਹੜੇ ਜਾਨਵਰ ਪੰਛੀ ਸੀਗੇ, ਬਹੁਤ ਬਿਮਾਰ ਹੋਏ ਨੇ, ਕਾਫੀ ਕਾਲਸ ਆ ਰਹੀ ਸੀਗੀ। ਸੋ ਅੱਜ ਤੁਹਾਡੇ ਲਈ ਇੱਕ ਕਬੂਤਰਬਾਜ਼ਾਂ ਵਾਸਤੇ ਇੱਕ ਤੋਹਫਾ ਮੰਨ ਕੇ ਲਾਓ ਵੀ ਇੱਕ ਤੋਹਫਾ ਲੈ ਕੇ ਆ ਰਹੇ ਹਾਂ। ਲੱਕੀ ਭਾਜੀ ਨੇ ਸੁਨਾਮ ਤੋਂ, ਜ਼ਿਲ੍ਹਾ ਸੰਗਰੂਰ ਉਹਨਾਂ ਦਾ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੱਕੀ ਭਾਜੀ ਦਾ ਕਾਫੀ ਵਾਰ ਨਾਂ ਲਿਆ, ਪਰ ਮੈਂ ਲੁਧਿਆਣੇ ਤੋਂ ਮਤਲਬ ਜਾਣੂ ਸੀਗਾ ਉਹਨਾਂ ਦੇ, ਬਟ ਉਹਨਾਂ ਦਾ ਹੁਣ ਪਤਾ ਲੱਗਾ ਵੀ ਉਹ ਸੁਨਾਮ ਤੋਂ ਨੇ। ਮਤਲਬ ਉਹਨਾਂ ਨਾਲ ਕਾਫੀ ਥੋੜ੍ਹੀ ਗੱਲਬਾਤ ਕੈਜੂਅਲੀ ਤੌਰ ਤੇ ਹੋਈ ਤੇ ਪਤਾ ਲੱਗਾ, ਜਾਣੂ ਹੋਏ ਉਹਨਾਂ ਤੋਂ। ਲੱਕੀ ਭਾਜੀ ਦਾ ਜਿਹੜਾ ਪਿੰਡ ਹੈ ਜੀ, ਉਹ ਸੁਨਾਮ ਨੇ, ਠੀਕ ਹੈ ਜੀ। ਤੇ ਉਹਨਾਂ ਦਾ ਇਹ ਤੁਹਾਡੇ ਨਾਲ ਜਿਹੜਾ ਨੁਕਤਾ ਵਾ, ਉਹ ਸ਼ੇਅਰ ਆਪਾਂ ਕਰਨ ਲੱਗੇ ਹਾਂ ਜੀ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਇਹ ਨੁਕਤਾ ਜਿੱਦਾਂ ਕਿਵੇਂ ਯੂਜ਼ ਕਰਦੇ ਸੀਗੇ ਲੋਕ ਉਦੋਂ। ਮਤਲਬ ਹੈ ਅੱਜ ਕੱਲ੍ਹ ਤੇ ਜਿੱਦਾਂ ਪੈਸਟੀਸਾਈਡ ਚੱਲ ਪਈਆਂ ਨੇ, ਜਿੱਦਾਂ ਵਿਰਕੌਨ ਐਸ ਛਿੜਕਾਅ ਕਰ ਲੈਂਦੇ ਨੇ, ਹਨਾ, ਤੇ ਟਿੱਕਲ ਵੀ ਕਾਫੀ, ਮਤਲਬ ਇਸ ਇਸ ਤਰ੍ਹਾਂ ਦੇ ਪੈਸਟੀਸਾਈਡ ਨੇ ਜਿਹੜੇ ਆਪਾਂ ਯੂਜ਼ ਕਰਦੇ ਹਾਂ ਖੁੱਡਿਆਂ ਦੇ ਵਿੱਚ। ਤੇ ਪੁਰਾਣੇ ਸਮੇਂ ਦੇ ਵਿੱਚ ਮਤਲਬ ਕਿੱਦਾਂ ਜਿਹੜਾ ਇਹ ਪਤਾ ਲੱਗਦਾ ਸੀਗਾ ਵੀ ਸਾਡੇ ਖੁੱਡਿਆਂ ਦੇ ਵਿੱਚ ਜਿਹੜੇ ਮਾਗਣੂ ਨੇ, ਬਿੱਛੂ ਜਿੱਦਾਂ ਲਾ ਲਓ, ਮਤਲਬ ਕੀੜੇ, ਕਿੱਦਾਂ ਮਤਲਬ ਪਤਾ ਕਿੱਦਾਂ ਜਾਣੂ ਕਰਦੇ ਸੀਗੇ ਪੁਰਾਣੇ ਬਜ਼ੁਰਗ ਜਿਹੜੇ ਆਪਣੇ ਖੁੱਡਿਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਪਤਾ ਕਰਨ ਵਾਸਤੇ ਜਿਹੜਾ ਕੰਮ ਕਰਦੇ ਸੀਗੇ ਪ੍ਰਯੋਗ, ਮਤਲਬ ਕੀ ਸੀ ਉਹ ਉਹ ਤੁਹਾਡੇ ਨਾਲ ਲੱਗੇ ਸ਼ੇਅਰ ਕਰਨ। ਇਹ ਲੱਕੀ ਭਾਜੀ ਨੇ ਸੁਨਾਮ ਤੋਂ, ਉਹਨਾਂ ਦਾ ਜਿਹੜਾ ਨੁਕਤਾ ਜੀ ਤੁਹਾਡੇ ਨਾਲ ਲੱਗੇ ਆ ਸ਼ੇਅਰ ਕਰਨ ਵੀ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਉਹ ਪਤਾ ਕਿਵੇਂ ਚੈੱਕ ਕਰਦੇ ਹੁੰਦੇ ਸੀ ਵੀ ਸਾਡੇ ਖੁੱਡੇ ਦੇ ਵਿੱਚ ਕੀ ਕੀ ਜਾਨਵਰ ਆ। ਉਹਨਾਂ ਨੇ ਇੱਕ ਮੀਟ ਵਾਲੀ ਦੁਕਾਨ ਦੇ ਉੱਤੋਂ ਜਿੱਦਾਂ ਮੀਟ ਮੀਟ ਦਾ ਇੱਕ ਨਾ ਲੋਥੜਾ ਲੈ ਕੇ ਆ ਜਾਣਾ, ਜਿੱਦਾਂ ਜਿਹਨੂੰ ਆਪਾਂ ਟੁਕੜਾ ਵੀ ਕਹਿੰਦੇ, ਪੀਸ ਕਹਿ ਲਓ, ਉਹ ਲੈ ਕੇ ਆਉਂਦੇ ਸੀਗੇ ਖੂਨ ਦੇ ਨਾਲ ਥੋੜ੍ਹਾ ਭਿੱਜਾ, ਜਿਹਨੂੰ ਫਰੈਸ਼ ਕਹਿ ਦੋ। ਉਹ ਲੈ ਕੇ ਆਣ ਕੇ ਖੁੱਡੇ ਦੇ ਬਿਲਕੁਲ ਸੈਂਟਰ 'ਚ ਰੱਖ ਦਿੰਦੇ ਸੀਗੇ, ਠੀਕ ਹੈ ਜੀ। ਤੇ ਸੈਂਟਰ 'ਚ ਰੱਖ ਕੇ ਲਸਮਣ ਰੇਖਾ ਸਾਈਡ ਤੇ ਖਿੱਚ ਦਿੰਦੇ ਖਿੱਚ ਦਿੰਦੇ ਸੀਗੇ ਤੇ ਇੱਕ ਸਾਈਡ ਦੇ ਉੱਪਰੋਂ ਜਿਹੜਾ ਹੈਗਾ ਉਹ ਰਾਹ ਰਹਿਣ ਦਿੰਦੇ ਸੀਗੇ, ਠੀਕ ਹੈ ਜੀ। ਲਾਈਟ ਕਰ ਦਿੰਦੇ ਸੀਗੇ ਬੰਦ ਤੇ ਦੋ ਘੰਟੇ ਦੇ ਬਾਅਦ ਜਦੋਂ ਆਪਾਂ ਲਾਈਟ ਜਿਹੜੀ ਮਚਾ ਕੇ ਦੇਖਾਂਗੇ, ਜਗਾ ਕੇ ਜਿੱਦਾਂ ਵੀ ਆ ਖੁੱਡੇ ਦੇ ਵਿੱਚ ਜਦੋਂ ਦੇਖਾਂਗੇ ਤੇ ਉੱਥੇ ਜਿਹੜੇ ਜਿੰਨੇ ਵੀ ਉਹ ਭੰਡਾਰ ਹੈ, ਜਿੱਦਾਂ ਲਾ ਲਓ ਕਾਕਰੋਚ ਵਗੈਰਾ ਹੋ ਗਿਆ, ਕੋਈ ਮਾਗਣੂ ਹੋ ਗਏ, ਕੀੜੇ ਹੋ ਗਏ, ਜਿੱਦਾਂ ਦੇ ਮਤਲਬ ਸੁੰਡੇ ਤੌਰ ਤੇ ਜਿੱਦਾਂ ਦੇ ਵੀ ਕੁਛ ਵੀ ਆਪੋ ਆਪਣੀ ਮਤਲਬ ਜਿੱਦਾਂ ਪੇਂਡੂ ਲੈਂਗੁਏਜ ਦੇ ਵਿੱਚ ਕਹਿੰਦੇ ਨੇ, ਠੀਕ ਹੈ ਜੀ, ਉਹ ਸਾਰੇ ਉਹਦੇ ਮੀਟ ਦੇ ਜਿਹੜੇ ਲੋਥੜੇ ਦੇ ਦੁਆਲੇ ਇਕੱਠੇ ਹੁੰਦੇ ਹੋਏ, ਠੀਕ ਹੈ ਜੀ। ਜਦੋਂ ਵੀ ਉਹ ਆਪਾਂ ਲਾਈਟ ਜਗਾ ਕੇ ਵੇਖਾਂਗੇ।
ਤੇ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਜੀ, ਪਹਿਲੀ ਗੱਲ ਆ ਤੇ ਉਹ ਜਿਹੜੇ ਲਸਮਣ ਰੇਖਾ ਦੇ ਵਿੱਚ ਕੁਝ ਆ ਉਹ ਤੇ ਵੈਸੇ ਹੀ ਮਰ ਜਾਣਗੇ ਜੀ, ਠੀਕ ਹੈ ਜੀ, ਲਸਮਣ ਰੇਖਾ ਖਿੱਚਣ ਦੇ ਨਾਲ ਹੀ। ਤੇ ਬਾਕੀ ਜੇ ਆਪਾਂ ਪੈਸਟੀਸਾਈਡ ਯੂਜ਼ ਕਰਨਾ ਨਾ, ਉਹਦੇ ਦੇ ਲਈ ਆਪਾਂ ਜਿਹੜੀ ਆ ਆਪਾਂ ਕਰਨੀ ਆ ਬੂਟੈਕਸ, ਜਿਹੜੀ ਆਪਾਂ ਕਹਦੇ ਜਿੱਦਾਂ ਆਪਾਂ ਆਪਾਂ ਇੱਕ ਵਰਤ ਲੈਨੇ ਆ, ਤੇ ਇੱਕ ਜਿਹੜੀ ਆਪਾਂ ਜਿਹੜੀ ਜਿਹੜੀ ਇੱਕ ਆਪਾਂ ਯੂਜ਼ ਕਰਦੇ ਆ ਪੈਸਟੀਸਾਈਡ ਕਾਕਰੋਚਾਂ ਵਾਸਤੇ ਵੀ ਜ਼ਿਆਦਾ, ਬਲੈਕ ਹਿੱਟ, ਬਲੈਕ ਹਿੱਟ ਜਿਹਨੂੰ ਕਹਿ ਦਿੰਦੇ ਆਪਾਂ, ਉਹ ਵੀ ਆਪਾਂ ਯੂਜ਼ ਕਰ ਸਕਦੇ ਆ, ਠੀਕ ਹੈ ਜੀ। ਤੇ ਇਹ ਯੂਜ਼ ਜਦੋਂ ਕਰਨੀ ਹੈ ਨਾ ਆਪਾਂ, ਜਿੱਦਾਂ ਵੀ ਕੋਈ ਵੀ ਪੈਸਟੀਸਾਈਡ ਜਿੱਦਾਂ ਯੂਜ਼ ਕਰਨਾ, ਜਦੋਂ ਆਪਣਾ ਉਹ ਲੋਥੜੇ ਦੇ ਦੁਆਲੇ ਜਿੰਨੇ ਵੀ ਮਾਗਣੂ ਸੁੰਡੇ ਇਕੱਠੇ ਹੋ ਜਾਂਦੇ ਆ ਨਾ, ਜਦੋਂ ਆਪਾਂ ਉਹਨਾਂ ਨੂੰ ਆਪਾਂ ਯੂਜ਼ ਕਰਨਾ ਨਾ, ਜਿੱਦਾਂ ਇੱਕ ਬਲੈਕ ਹਿੱਟ ਲਾ ਲਓ, ਠੀਕ ਹੈ ਜੀ, ਜਿਹੜੀ ਵੀ ਚੀਜ਼ ਆਪਾਂ ਯੂਜ਼ ਕਰਨੀ ਆ ਉਦੋਂ ਉਹਦੇ ਵਾਸਤੇ ਕਬੂਤਰ ਸਾਨੂੰ ਬਾਹਰ ਕੱਢਣੇ ਪੈਣਗੇ ਖੁੱਡੇ ਚੋਂ, ਅਸੀਂ ਫੇਰ ਯੂਜ਼ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਇਹ ਲਾਜ਼ਮ ਕਰਨਾ ਪੈਣਾ ਜੀ, ਠੀਕ ਹੈ ਜੀ। ਕਬੂਤਰ ਬਾਹਰ ਕੱਢ ਕੇ ਉਹ ਮੀਟ ਦੇ ਲੋਥੜੇ ਦੇ ਉੱਪਰ ਆਪਾਂ ਜਿਹੜੀ ਸਪਰੇਅ ਕਰਾਂਗੇ। ਸੋ ਜਿੰਨੇ ਵੀ ਜਿੱਦਾਂ ਮਤਲਬ ਵਿੱਚ ਖੁੱਡਿਆਂ ਦੇ ਵਿੱਚ ਵੀ ਆਪਾਂ ਜਿਹੜੇ ਕੋਰਨਰ ਬਣੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਮਾਰ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਜਿਹੜਾ ਇੱਕ ਪਾਊਡਰ ਆਉਂਦਾ ਜੀ ਗਲਾਈਟੈਕ ਜਿਹਨੂੰ ਪਾਊਡਰ ਕਹਿੰਦੇ ਆ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਬਲੈਕ ਹਿੱਟ ਵੀ ਯੂਜ਼ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਬਟ ਇਹਦੇ ਵਾਸਤੇ ਕਬੂਤਰ ਆਪਾਂ ਨੂੰ ਖੁੱਡੇ ਚੋਂ ਲਾਜ਼ਮ ਬਾਹਰ ਕੱਢਣੇ ਪੈਣਗੇ, ਠੀਕ ਹੈ ਜੀ। ਇਹ ਜਿਹੜਾ ਨੁਕਤਾ ਜੀ ਇਹ ਲੱਕੀ ਭਾਜੀ ਹੋਣਾ ਨੇ ਆਪਣੇ ਨਾਲ ਸ਼ੇਅਰ ਕੀਤਾ ਹੈਗਾ, ਤੇ ਉਹਨਾਂ ਦੇ ਮਤਲਬ ਅਕੋਰਡਿੰਗ ਆਪਾਂ ਨੂੰ ਕਿਹਾ ਹੈਗਾ ਵੀਡੀਓ ਬਣਾਉਣ ਵਾਸਤੇ। ਸੋ ਵੀਡੀਓ ਕਾਫੀ ਟਾਈਮ ਬਾਅਦ ਬਣੀ ਹੈ, ਕਿਹਾ ਤੇ ਉਹਨਾਂ ਨੇ ਮਤਲਬ ਸਾਨੂੰ ਬਹੁਤ ਟਾਈਮ ਪਹਿਲਾਂ ਦਾ ਹੈਗਾ, ਠੀਕ ਹੈ ਜੀ। ਤੇ ਵੀਡੀਓ ਅੱਜ ਸਮਾਂ ਬਹੁਤ ਮੁਸ਼ਕਲ ਨਾਲ ਕੱਢਿਆ, ਸੋ ਸਾਰੇ ਵੀਰ ਭਰਾਵਾਂ ਵਾਸਤੇ, ਠੀਕ ਹੈ ਜੀ। ਤੇ ਬਾਕੀ ਜੋ ਵੀ ਆਪਾਂ ਪੈਸਟੀਸਾਈਡ ਯੂਜ਼ ਕਰਨਾ ਨਾ ਇਹਦੇ ਉੱਪਰ, ਇਹ ਕਬੂਤਰ ਬਾਹਰ ਜ਼ਰੂਰ ਲਾਜ਼ਮ ਕੱਢ ਲਿਓ ਖੁੱਡੇ ਚੋਂ, ਠੀਕ ਹੈ ਜੀ। ਜਿਹੜਾ ਲੋਥੜੇ ਦੇ ਦੁਆਲੇ ਜਿੰਨੇ ਵੀ ਜਾਨਵਰ ਇਕੱਠੇ ਹੋਏ ਹੋਣਗੇ ਨਾ, ਜਿੰਨੇ ਵੀ ਕੀੜੇ ਮਾਗਣੂ ਜੋ ਵੀ, ਠੀਕ ਹੈ ਜੀ, ਉਹਦੇ ਵਾਸਤੇ ਲਸਮਣ ਰੇਖਾ ਸਭ ਤੋਂ ਪਹਿਲਾਂ ਜ਼ਰੂਰ ਲਾਜ਼ਮ ਖਿੱਚਿਓ, ਠੀਕ ਹੈ ਜੀ। ਸੋ ਸਾਰੇ ਵੀਰ ਭਰਾ ਹੱਸਦੇ ਵਸਦੇ ਰਹਿਣ ਜੀ, ਤੇ ਜਾਨਵਰ ਪੰਛੀ ਸਾਰਿਆਂ ਦੇ ਹੀ ਠੀਕ ਰਹਿਣ। ਬਾਕੀ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਤਨਾਮ ਸਿੰਘ ਜੀ, ਗੁਰਜੰਟ ਭਾਜੀ, ਠੀਕ ਹੈ ਜੀ, ਤੇ ਨਿਰਮਲ ਸਿੰਘ ਕੰਗ ਜੀ, ਬਾਕੀ ਆਪਣਾ ਲੱਕੀ ਭਰਾ ਜਿਨ੍ਹਾਂ ਦਾ ਇਹ ਤੁਹਾਡੇ ਨਾਲ ਨੁਕਤਾ ਸ਼ੇਅਰ ਕੀਤਾ ਜੀ। ਸਭ ਤੋਂ ਥੈਂਕਫੁਲੀ ਵੱਧ ਉਹਨਾਂ ਦੇ ਆ ਜੀ, ਠੀਕ ਹੈ ਜੀ, ਜੋ ਸਾਨੂੰ ਮਤਲਬ ਇਸ ਚੀਜ਼ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਸੋ ਇਹ ਜਾਣਕਾਰੀ ਬਹੁਤ ਵਧੀਆ ਵਾ ਤੇ ਸਾਰੇ ਵੀਰ ਇਹਦਾ ਇਸਤੇਮਾਲ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਬਾਕੀ YouTube channel Kazampur kabooter club ਜੀ, ਕਿੱਦਾਂ ਦੀ ਵੀਡੀਓ ਬਣੀ, ਕਿਵੇਂ ਦੀ, ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।